ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਸਾਰਿਆਂ ਦਾ Punjabi story mail ਤੇ। ਅੱਜ ਦਾ ਆਪਣਾ ਨਾਵਲ ਰੋਹੀਆਂ ਦੇ ਫੁੱਲ ਦਾ ਭਾਗ ਦੂਜਾ, ਕਹਾਣੀਕਾਰ ਨੇ ਕਿਰਨਦੀਪ ਕੌਰ। ਆਓ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਜਸਮੀਤ, ਇੰਨਾ ਹੰਕਾਰ ਵੀ ਚੰਗਾ ਨਹੀਂ ਗੁਰਮੀਤ। ਪੈਸਾ ਧੇਲਾ ਹੱਥਾਂ ਦੀ ਮੈਲ ਹੁੰਦਾ, ਇਹਦਾ ਕੀ ਹੰਕਾਰ ਕਰਨਾ? ਰਿਸ਼ਤਾ ਕਰਨ ਤੋਂ ਪਹਿਲਾਂ ਭੂਆ ਨੇ ਸਾਨੂੰ ਕਿਹਾ ਸੀ ਕਿ ਮੁੰਡੇ ਵਾਲਿਆਂ ਦੀ ਕੋਈ ਮੰਗ ਨਹੀਂ, ਪਰ ਫਿਰ ਵੀ ਅਸੀਂ ਕਿਤੇ ਵੱਧ ਕੇ ਸਮਾਨ ਦਿੱਤਾ। ਗੁਰਮੀਤ, ਸਵੇਰ ਦਾ ਤੇਰਾ ਆਹੀ ਕਲੇਸ਼ ਆ, ਜਾ ਰੋਟੀ ਲਿਆ। ਜਸਮੀਤ ਆਪਣੀਆਂ ਅੱਖਾਂ ਜਿਹੀਆਂ ਭਰ ਆਈ ਤੇ ਭਰੇ ਮਨ ਨਾਲ ਗੁਰਮੀਤ ਵਾਸਤੇ ਰੋਟੀ ਲੈ ਆਈ। ਸ਼ਾਇਦ ਗੁਰਮੀਤ ਨੂੰ ਜਸਮੀਤ ਉੱਤੇ ਤਰਸ ਜਿਹਾ ਆਇਆ। ਜਸਮੀਤ, ਸੌਰੀ ਯਾਰ, ਮੈਂ ਜ਼ਿਆਦਾ ਬੋਲ ਗਿਆ, ਪਰ ਯਾਰ ਗੱਲ ਕਰਨ ਦਾ ਵੀ ਕੋਈ ਟਾਈਮ ਹੁੰਦਾ। ਜਦੋਂ ਮੈਂ ਥੱਕਿਆ ਆਉਣਾ ਤੂੰ ਉਦੋਂ ਹੀ ਸ਼ੁਰੂ ਹੋ ਜਾਂਦੀ ਆ। ਮੂਡ ਵੇਖ ਕੇ ਗੱਲ ਕਰਿਆ ਕਰ ਮੇਰੀ ਪਿਆਰੀ ਜਸਮੀਤ। ਪਰ ਕਹੀਆਂ ਹੋਈਆਂ ਗੱਲਾਂ ਤੀਰ ਵਾਂਗੂ ਹਮੇਸ਼ਾ ਚੁਭਦੀਆਂ ਰਹਿੰਦੀਆਂ। ਜਸਮੀਤ ਨੂੰ ਦਿਨ ਟੱਪ ਗਏ ਸੀ। ਉਹ ਥੋੜੇ ਕੁ ਦਿਨ ਆਪਣੇ ਪੇਕੇ ਲਾ ਕੇ ਆਉਣਾ ਚਾਹੁੰਦੀ ਸੀ। ਗੁਰਮੀਤ ਨੂੰ ਉਸਨੇ ਪੇਕੇ ਪਿੰਡ ਜਾਣ ਵਾਰੀ ਕਿਹਾ ਤਾਂ ਉਹ ਬੋਲਿਆ ਕਿ 2 ਦਿਨ ਰੁਕ ਜਾ, ਮੈਂ ਤੈਨੂੰ ਛੱਡ ਆਵਾਂਗਾ। ਜਸਮੀਤ ਨੂੰ ਆਪਣੇ ਪੇਕੇ ਜਾਣ ਦਾ ਵੱਖਰਾ ਹੀ ਚਾਅ ਸੀ। ਅੱਜ ਉਹਨੇ ਰੋਟੀ ਬਣਾਈ ਤੇ ਆਪਣੇ ਦਿਓਰ ਹਰਮੀਤ ਨੂੰ ਫੜਾਉਣ ਵਾਸਤੇ ਕਮਰੇ ਵਿੱਚ ਗਈ ਤਾਂ ਅਗਾਂਹ ਵੇਖ ਕੇ ਦੰਗ ਰਹਿ ਗਈ, ਕਿਉਂਕਿ ਹਰਮੀਤ ਦੀ ਵੀਡੀਓ ਕਾਲ ਕੋਮਲ ਨੂੰ ਲੱਗੀ ਹੋਈ ਸੀ। ਜਸਮੀਤ ਦੱਬੇ ਪੈਰੀਂ ਅੰਦਰ ਗਈ ਤੇ ਹਰਮੀਤ ਦਾ ਫੋਨ ਇੱਕਦਮ ਆਪਣੇ ਹੱਥ ਵਿੱਚ ਫੜ ਲਿਆ। ਕੋਮਲ ਨੇ ਫੋਨ ਕੱਟ ਦਿੱਤਾ। ਹਰਮੀਤ, ਉਹ ਭਾਬੀ, ਆ ਕੀ ਕੀਤਾ ਤੂੰ? ਇਹ ਮੇਰਾ ਲਿਹਾਜ਼ੀ ਸੀ। ਜਸਮੀਤ, ਹਾਂ, ਮੈਨੂੰ ਵੀ ਲੱਗਦਾ ਖਾਸ ਹੀ ਲਿਹਾਜ਼ੀ ਆ ਤੇਰਾ। ਚੱਲ ਤੂੰ ਫਿਰ ਕਰ ਗੱਲ ਆਪਣੀ ਲਿਹਾਜ਼ੀ ਨਾਲ, ਮੈਂ ਤਾਂ ਰੋਟੀ ਫੜਾਉਣ ਆਈ ਸੀ ਤੈਨੂੰ, ਖਾ ਲਾ। ਜਸਮੀਤ ਹੋਰ ਵੀ ਖੁਸ਼ ਸੀ ਕਿ ਚੱਲ ਚੰਗਾ ਹੋਇਆ, ਮੈਂ ਤਾਂ ਆਪਣੀ ਭੈਣ ਦਾ ਸਾਕ ਹਰਮੀਤ ਨੂੰ ਹੀ ਕਰਵਾਉਂ। ਦੋਹੇ ਭੈਣਾਂ ਇੱਕੋ ਘਰੇ ਹੋ ਜਾਵਾਂਗੀਆਂ, ਨਾਲੇ ਮੇਰੇ ਦੁੱਖਾਂ ਨੂੰ ਵੰਡਾਉਣ ਵਾਲਾ ਵੀ ਕੋਈ ਹੋ ਜਾਊਗਾ। ਹੁਣ ਜਦੋਂ ਉਹ ਪੇਕੇ ਗਈ ਤਾਂ ਸਾਰੀ ਗੱਲਬਾਤ ਕਰਕੇ ਆਊਂ ਮਾਂ ਨਾਲ। ਜਸਮੀਤ ਆਪਣੇ ਪੇਕੇ ਘਰ ਆ ਗਈ ਸੀ। ਜਿਵੇਂ ਪੇਕੇ ਘਰ ਆ ਕੇ ਉਸ ਨੂੰ ਸੁੱਖ ਦਾ ਸਾਹ ਆਇਆ। ਸਾਰੇ ਵਿਹੜੇ ਵਿੱਚ ਭੱਜੀ ਫਿਰਦੀ ਸੀ, ਖੁੱਲ੍ਹਾ ਹੱਸ ਰਹੀ ਸੀ। ਅੱਜ ਉਸ ਨੂੰ ਕੋਈ ਬੰਦਿਸ਼ ਨਹੀਂ ਸੀ। ਵਿਹੜੇ ਵਿੱਚ ਘੁੰਮਦੀ ਫਿਰਦੀ ਜਸਮੀਤ ਇੱਕਦਮ ਆ ਕੇ ਮੰਜੇ ਤੇ ਬੈਠ ਗਈ ਤੇ ਕੋਲ ਬੈਠੀ ਆਪਣੀ ਮਾਂ ਦੇ ਗਲ ਲੱਗ ਰੋ ਪਈ। ਮਾਂ, ਹੈ ਮੇਰੀ ਕਮਲੀ ਧੀ, ਕਿਵੇਂ ਰੋਣ ਲੱਗ ਪਈ? ਕੀ ਗੱਲ ਹੋਈ ਜਸਮੀਤ? ਨਿੰਦਰ ਆਪਣਾ ਸਕੂਲ ਦਾ ਕੰਮ ਕਰਦੀ ਕਰਦੀ ਹੀ ਬੋਲੀ। ਮਾਂ, ਮਾਂ, ਭੈਣ ਨੂੰ ਐ ਹੋਇਆ ਹੋਊ ਵੀ ਜੀਜੇ ਨੇ ਨਿੰਦਰ ਨੂੰ ਛਾਂ ਪਾਤੀ ਤੇ ਮੈਨੂੰ ਪਾਈ ਹੀ ਨਹੀਂ। ਮਾਂ, ਨਾ ਨੀ ਨਿੰਦਰੇ, ਛੇੜ ਨਾ ਇਹਨੂੰ। ਨਿੰਦਰ, ਫਿਰ ਵੇਖ ਲਾ ਮਾਂ, ਇਹਦੇ ਤਾਂ ਪਾਈ ਨਹੀਂ ਕੋਈ ਵੀ ਛਾਂਪ, ਆ ਕਾਂਟੇ ਵੀ ਬਣਾਉਟੀ ਜਿਹੇ ਆ। ਮਾਂ ਵੀ ਆਪਣੀ ਧੀ ਵੱਲ ਝਾਕੀ ਤੇ ਬੋਲੀ, ਜਸਮੀਤ ਪੁੱਤ, ਕੀ ਗੱਲ, ਤੇਰੀਆਂ ਟੂਮਾਂ ਕਿੱਥੇ ਆ? ਜਸਮੀਤ, ਉਹ ਤਾਂ ਮੰਮੀ ਕੋਲ ਆ, ਉਹ ਕਹਿੰਦੇ ਵਿਆਹ ਸ਼ਾਦੀ ਪਾ ਲਿਆ ਕਰੀਂ, ਆਪਣੇ ਕੋਲ ਹੀ ਆ ਉਹਨਾਂ ਦੇ। ਮਾਂ, ਲੈ ਪੁੱਤ, ਮੇਰੀਆਂ ਸ਼ਰੀਕਣੀਆਂ ਤੈਨੂੰ ਵੇਖ ਕੇ ਕੀ ਕਹਿਣਗੀਆਂ ਵੀ ਜਸਮੀਤ ਦੇ ਕੰਨਾਂ 'ਚ ਬਣਾਉਟੀ ਕਾਂਟੇ। ਜਸਮੀਤ, ਮਾਂ ਇੱਕ ਗੱਲ ਦੱਸਾਂ, ਪੇਕੇ ਘਰ ਵਰਗੀ ਮੌਜ ਵਹਾਰ ਸਹੁਰੇ ਘਰ ਕਿੱਥੇ। ਜੇ ਮੈਂ ਇੱਥੇ ਹੁੰਦੀ ਤੇਥੋਂ ਕਾਂਟੇ ਮੰਗ ਲੈਂਦੀ ਵੀ ਪਾਉਣੇ ਆ, ਪਰ ਸੱਸ ਜੋ ਕਦੇ ਮੇਰੀ ਬਣ ਵੀ ਨਹੀਂ ਸਕਦੀ, ਉਹਦੇ ਕੋਲੋਂ ਕੋਈ ਵੀ ਚੀਜ਼ ਮੰਗਣ ਨੂੰ ਦਿਲ ਨਹੀਂ ਕਰਦਾ। ਮਾਂ, ਪੁੱਤ ਐ ਸੱਚੀ ਦੱਸ, ਤੇਰੀ ਸੱਸ ਤੇਰੇ ਨਾਲ ਚੰਗਾ ਵਰਤਾਓ ਨਹੀਂ ਕਰਦੀ? ਜਸਮੀਤ, ਮਾਂ ਉਹ ਗੁੱਸੇ ਆ, ਕਹਿੰਦੇ ਮੈਨੂੰ ਕੱਲੀ ਛਾਂਪ ਪਾਈ ਆ, ਕਾਂਟੇ ਨਹੀਂ ਪਾਏ। ਮਾਂ, ਕੁੜੇ ਲੋੜਾ ਆ ਗਿਆ, ਇੰਨਾ ਦਾਜ ਦਿੱਤਾ ਪਰ ਹਜੇ ਵੀ ਨਹੀਂ ਢਿੱਡ ਭਰਿਆ ਇਹਨਾਂ ਦਾ। ਜਸਮੀਤ, ਮਾਂ ਗੁਰਮੀਤ ਨੇ ਅੱਜ ਤਾਈਂ ਨਹੀਂ ਕੁਝ ਕਿਹਾ ਮੈਨੂੰ, ਪਰ ਸੱਸ ਹੀ ਕਪੱਤੀ ਆ। ਤੂੰ ਨਾ ਫਿਕਰ ਕਰ। ਮਾਂ, ਜਿਹੋ ਜਿਹਾ ਸੁਣਿਆ ਸੀ ਉਵੇਂ ਹੀ ਗੱਲ ਹੁੰਦੀ ਆ, ਹਰ ਸੱਸ ਹੀ ਮੈਨੂੰ ਲੱਗਦਾ ਐਵੇਂ ਦੀ ਹੁੰਦੀ ਆ। ਮਾਂ, ਧੀਆਂ ਦੇ ਆਹੀ ਤਾਂ ਦੁੱਖ ਹੁੰਦੇ ਆ, ਹੋਰ ਦੱਸ ਕੀ ਇਹ ਵਿਚਾਰੀਆਂ ਦੁਨੀਆ ਤੋਂ ਵੱਖਰਾ ਖਾਂਦੀਆਂ? ਨਿੰਦਰ ਆਪਦਾ ਸਕੂਲ ਦਾ ਕੰਮ ਛੱਡ ਕੇ ਆਪਣੀ ਭੈਣ ਜਸਮੀਤ ਕੋਲ ਆਈ ਤੇ ਬੋਲੀ, ਦੀਦੀ ਤੁਸੀਂ ਆਹ ਵਾਲੀ ਛਾਂਪ ਰੱਖ ਲਵੋ ਜਾਂ ਆਪਣੀ ਉਂਗਲ ਵਿੱਚ ਪਾ ਲਵੋ, ਤੁਹਾਡੇ ਬਹੁਤ ਸੋਹਣੀ ਲੱਗੂਗੀ। ਨਾ ਕਰਦੀ ਜਸਮੀਤ ਦੀ ਉਂਗਲ ਵਿੱਚ ਧੱਕੇ ਨਾਲ ਨਿੰਦਰ ਨੇ ਛਾਂਪ ਪਾ ਦਿੱਤੀ। ਜਸਮੀਤ ਦੀਆਂ ਅੱਖਾਂ ਫੇਰ ਸਿੱਲੀਆਂ ਹੋ ਗਈਆਂ। ਐਨੇ ਨੂੰ ਗੁਰਮੀਤ ਦਾ ਫੋਨ ਆ ਗਿਆ। ਜਸਮੀਤ ਉਹਦੇ ਨਾਲ ਗੱਲਾਂ ਕਰਨ ਲੱਗ ਪਈ। ਮਾਂ ਆਪਣੀ ਧੀ ਦੀਆਂ ਸੋਚਾਂ ਵਿੱਚ ਮੱਥੇ ਉੱਤੇ ਹੱਥ ਧਰੀ ਬੈਠੀ ਸੀ ਕਿ ਐਨੇ ਨੂੰ ਹਰਦੇਵ ਆ ਗਿਆ। ਹਰਦੇਵ, ਕੀ ਗੱਲ ਬੰਸੋ, ਐਂ ਬੈਠੀ ਆ? ਬੰਸੋ, ਵੇਖ ਲਾ, ਆਪਾਂ ਤਾਂ ਜਿੰਨਾ ਜ਼ੋਰ ਲਾਉਣਾ ਸੀ ਲਾ ਤਾ ਵਿਆਹ ਤੇ, ਵੇਖ ਲਾ ਹਜੇ ਵੀ ਉਹਨਾਂ ਦੇ ਨੱਕ ਥੱਲੇ ਨਹੀਂ ਕੁਝ ਆਇਆ। ਜਸਮੀਤ ਕਹਿੰਦੀ, ਅਖੇ ਮੇਰੀ ਸੱਸ ਕਹਿੰਦੀ ਕਾਂਟੇ ਨਹੀਂ ਪਾਏ ਮੈਨੂੰ। ਹਰਦੇਵ, ਮੈਂ ਹੁਣੇ ਨਾ ਉਹਦੇ ਕੰਨਾਂ ਵਿੱਚ ਝੰਬੂਲੀਆਂ ਪਾ ਦੇਵਾਂ। ਕਰਦੀ ਵੇਖ ਕੀ ਆ, ਮੇਰੇ ਨਾਲ ਕਰਾਈ ਤੂੰ ਗੱਲ ਉਹਦੀ, ਮੈਂ ਪੁੱਛੂੰ ਵੀ ਕੀ ਗੱਲ ਆ। ਬੰਸੋ, ਐਵੇਂ ਕਿਉਂ ਗੱਲ ਵਧਾਉਣੀ ਆ, ਚਲ ਆਪਾਂ ਇਹਦੀ ਭੂਆ ਨਾਲ ਗੱਲ ਕਰਾਂਗੇ ਵੀ ਵੇਖ ਲਾ ਇਹ ਆਪਦੀ ਗੱਲ ਤੇ ਤਾਂ ਰਹੇ ਨਹੀਂ। ਹਰਦੇਵ, ਆਹੋ ਬੰਸੋ, ਪਰ ਉਹ ਵੀ ਕਿਹੜਾ ਸਿੱਧੇ ਮੂੰਹ ਬੋਲੂਗੀ। ਵੇਖ ਲਾ ਵਿਆਹ ਵਿੱਚ ਕਿੰਨਾ ਗੰਦ ਪਾਇਆ ਸੀ ਜੀਤੂ ਨੇ, ਜੇ ਨਾ ਜਸਮੀਤ ਦਾ ਮਾਮਾ ਹੁੰਦਾ ਕਿੱਥੋਂ ਵਿਆਹ ਸਿਰੇ ਚੜ੍ਹਨਾ ਸੀ।
ਬੰਸੋ, ਧੀਆਂ ਦੇ ਵਿਆਹ ਤੇ ਤਾਂ ਰੱਬ ਆਪ ਸਹਾਈ ਹੁੰਦਾ। ਚੱਲ ਕੋਈ ਨਾ, ਆਪਾਂ ਆਪ ਹੀ ਕੋਈ ਕਰ ਲਾਂਗੇ ਹੀਲਾ। ਜਾਂ ਮੇਰੀਆਂ ਜਿਹੜੀਆਂ ਵੱਡੀਆਂ ਬਾਲੀਆਂ ਮੇਰੇ ਪੇਕੇ ਮੇਰੀ ਮਾਂ ਮਰੀ ਤੋਂ ਪਾ ਕੇ ਗਈ ਸੀ, ਉਹ ਮੈਂ ਰੱਖ ਲੂੰ, ਦੂਜੀਆਂ ਨਾਲ ਇਹਦੀ ਸੱਸ ਦਾ ਮੱਥਾ ਡੰਮ ਦਿਆਂਗੇ। ਹਰਦੇਵ, ਲਾਲਚ ਬੁਰੀ ਬਲਾ, ਜੇ ਇੱਕ ਵਾਰੀ ਉਹਨਾਂ ਨੂੰ ਮੋਹ ਪੈ ਗਿਆ ਫਿਰ ਤੰਗ ਕਰਨਗੇ। ਆਪਣੀ ਕੁੜੀ ਨੂੰ ਹੁਣ ਸੋਚ ਸਮਝ ਕੇ ਕੋਈ ਚੀਜ਼ ਦੇਵੀਂ। ਕਾਂਟਿਆਂ ਨਾਲ 4 ਦਿਨ ਖੁਸ਼ ਰਹਿਣਗੇ, ਪਰ ਫਿਰ। ਐਨੀ ਗੱਲ ਕਹਿ ਹਰਦੇਵ ਨਹਾਉਣ ਚਲਾ ਗਿਆ। ਜਸਮੀਤ ਦਾ ਭਰਾ ਟਿਊਸ਼ਨ ਪੜ੍ਹ ਕੇ ਆਇਆ ਸੀ। ਨਿੰਦਰ ਰੋਟੀ ਸਬਜ਼ੀ ਦਾ ਕੰਮ ਕਰਨ ਲੱਗ ਪਈ। ਜਸਮੀਤ ਹਜੇ ਤੱਕ ਗੁਰਮੀਤ ਨਾਲ ਹੀ ਗੱਲ ਕਰ ਰਹੀ ਸੀ। ਜਸਮੀਤ ਹੱਸ-ਹੱਸ ਗੱਲਾਂ ਕਰ ਰਹੀ ਸੀ। ਮਾਂ ਖੁਸ਼ ਸੀ ਕਿ ਚਲ ਗੁਰਮੀਤ ਤਾਂ ਚੰਗਾ ਪਿਆਰ ਕਰਦਾ ਹੈ ਜਸਮੀਤ ਨੂੰ। ਗੁਰਮੀਤ, ਫਿਰ ਕਿੱਦਣ ਲੈਣ ਆਵਾਂ ਆਪਦੇ ਗੁਲਾਬ ਦੇ ਫੁੱਲ ਨੂੰ? ਜਸਮੀਤ, ਕੱਲਾ ਫੁੱਲ ਹੀ ਨਹੀਂ, ਫੁੱਲ ਦੇ ਨਾਲ ਕਲੀ ਵੀ ਹੈ ਜੀ। ਹੱਸਦੇ ਹੋਏ ਗੁਰਮੀਤ ਨੇ ਕਿਹਾ, ਹਾਂ ਹਾਂ, ਉਹ ਤਾਂ ਮੇਰੀ ਜਾਨ ਆ। ਐਨਾ ਕਹਿੰਦਿਆਂ ਜਸਮੀਤ ਨੂੰ ਵੱਡਾ ਸਾਰਾ ਖੜਕਾ ਸੁਣਾਈ ਦਿੱਤਾ। ਉਹ ਤੜਪ ਪਈ। ਉਸ ਨੂੰ ਲੱਗਿਆ ਜਿਵੇਂ ਗੁਰਮੀਤ ਦਾ ਮੋਟਰਸਾਈਕਲ ਕਿਸੇ ਵਿੱਚ ਜ਼ੋਰ ਦੇਣੇ ਵੱਜਿਆ ਹੋਵੇ। ਉਹ ਫੋਨ ਤੇ ਹੈਲੋ ਹੈਲੋ ਕਰੀ ਗਈ, ਪਰ ਅੱਗੋਂ ਕੋਈ ਆਵਾਜ਼ ਨਾ ਆਈ। ਗੁਰਮੀਤ ਜਦੋਂ ਗੱਲ ਕਰ ਰਿਹਾ ਸੀ ਉਦੋਂ ਮੋਟਰਸਾਈਕਲ ਤੇ ਸੀ। ਗੱਲ ਕਰਦਿਆਂ ਅਚਾਨਕ ਕੂਹਣੀ ਮੋੜ ਆ ਗਿਆ। ਗੁਰਮੀਤ ਤੋਂ ਆਪਣਾ ਮੋਟਰਸਾਈਕਲ ਨਾ ਸੰਭਾਲਿਆ ਗਿਆ। ਉਹ ਅਗਾਂਹ ਤੋਂ ਆਉਂਦੇ ਫੱਟਿਆਂ ਨਾਲ ਲੱਦੇ ਹੋਏ ਕੈਂਟਰ ਵਿੱਚ ਵੱਜਿਆ। ਗੁਰਮੀਤ ਦਾ ਮੋਟਰਸਾਈਕਲ ਬਹੁਤ ਜ਼ੋਰ ਨਾਲ ਵੱਜਿਆ। ਕੈਂਟਰ ਉੱਪਰ ਉਲਰੇ ਫੱਟੇ ਗੁਰਮੀਤ ਉੱਪਰ ਡਿੱਗ ਪਏ। ਖੜਕਾ ਸੁਣ ਸਾਰੇ ਜਣੇ ਭੱਜੇ ਆਏ। ਗੁਰਮੀਤ ਲਹੂ ਲੁਹਾਨ ਹੋ ਗਿਆ। ਗੁਰਮੀਤ ਦੀ ਇੱਕ ਲੱਤ ਮੋਟਰਸਾਈਕਲ ਦੇ ਭਾਰ ਹੇਠਾਂ ਦੱਬੀ ਗਈ ਸੀ। ਉੱਪਰ ਉਸਦੇ ਫੱਟੇ ਡਿੱਗ ਪਏ ਸਨ। ਹੇਠਾਂ ਤੋਂ ਗੁਰਮੀਤ ਨੂੰ ਕੱਢਿਆ। ਦੋ ਜਣਿਆਂ ਨੇ ਕੈਂਟਰ ਵਾਲੇ ਨੂੰ ਪੁੱਛਿਆ। ਉਹ ਕਹੇ, ਮੇਰਾ ਕੋਈ ਕਸੂਰ ਨਹੀਂ ਆ। ਪਰ ਮੌਕੇ ਤੇ ਮੌਜੂਦ ਲੋਕਾਂ ਨੇ ਦੱਸਿਆ ਕਿ ਕੈਂਟਰ ਸਹੀ ਆ ਰਿਹਾ ਸੀ, ਪਰ ਮੋਟਰਸਾਈਕਲ ਵਾਲਾ ਤੇਜ਼ ਸੀ। ਕੈਂਟਰ ਵੀ ਤੇਜ਼ ਸੀ, ਪਰ ਮੋਟਰਸਾਈਕਲ ਵਾਲੇ ਤੋਂ ਆਪਣਾ ਵਾਹਨ ਨਹੀਂ ਸੰਭਲਿਆ। ਮੋਟਰਸਾਈਕਲ ਕੈਂਟਰ ਹੇਠਾਂ ਵੜਦਾ ਸੀ। ਕੈਂਟਰ ਵਾਲੇ ਨੇ ਇੱਕਦਮ ਬ੍ਰੇਕਾਂ ਲਾਈਆਂ, ਲੱਦੇ ਹੋਏ ਫੱਟੇ ਇਹਦੇ ਤੇ ਡਿੱਗ ਪਏ। ਗੁਰਮੀਤ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ। ਜਸਮੀਤ ਨੂੰ ਮਹਿਸੂਸ ਹੋਇਆ ਕਿ ਕੁਝ ਗਲਤ ਹੋ ਗਿਆ। ਮਾਂ ਨੇ ਰੋਂਦੀ ਹੋਈ ਜਸਮੀਤ ਨੂੰ ਪੁੱਛਿਆ ਤਾਂ ਉਹਨੇ ਸਾਰੀ ਗੱਲ ਦੱਸੀ। ਜਸਮੀਤ ਦੇ ਡੈਡੀ ਤੇ ਚਾਚਾ ਉਹਨੇ ਪੈਰੀਂ ਜਸਮੀਤ ਨੂੰ ਲੈ ਪਿੰਡ ਲੋਪੋ ਆ ਗਏ। ਘਰ ਵਿੱਚ ਗੁਰਮੀਤ ਦੀ ਮਾਂ ਬੈਠੀ ਰੋ ਰਹੀ ਸੀ। ਗੱਲਬਾਤ ਕਰ ਉਹਨੇ ਦੱਸਿਆ ਕਿ ਗੁਰਮੀਤ ਦਾ ਐਕਸੀਡੈਂਟ ਹੋ ਗਿਆ, ਮੋਗੇ ਹਸਪਤਾਲ ਵਿੱਚ ਦਾਖਲ ਆ, ਸਾਰੇ ਉੱਥੇ ਹੀ ਗਏ ਆ। ਪਤਾ ਨਹੀਂ ਮੇਰੇ ਪੁੱਤ ਤੇ ਕੀ ਗਰੋਹ ਆ ਗਿਆ, ਚੰਗਾ ਭਲਾ ਸੀ। ਹਸਪਤਾਲ ਦਾ ਪਤਾ ਕਰ ਹਰਦੀਪ ਤੇ ਉਹਦਾ ਭਾਈ ਹਸਪਤਾਲ ਚਲੇ ਗਏ। ਡਾਕਟਰ ਨੇ ਦੱਸਿਆ ਕਿ ਗੁਰਮੀਤ ਦਾ ਨੀਚੇ ਵਾਲਾ ਹਿੱਸਾ ਕੰਮ ਕਰਨਾ ਛੱਡ ਗਿਆ। ਜੇ ਇਹਦੀ ਕਿਸਮਤ ਚੰਗੀ ਹੋਈ ਤਾਂ ਇਹ ਤੁਰ ਸਕਦਾ, ਨਹੀਂ ਇਹਨਾਂ ਦੀ ਤੁਰਨ ਦੀ ਸੰਭਾਵਨਾ ਬਿਲਕੁਲ ਨਹੀਂ। ਸਾਰੇ ਜਣੇ ਇੱਕ ਸਦਮੇ ਵਿੱਚ ਆ ਗਏ। ਗੁਰਮੀਤ ਦਾ ਬਾਪ ਮੱਥਾ ਫੜ ਕੇ ਬਹਿ ਗਿਆ। ਹਰਦੇਵ ਵੀ ਪਈ ਹੋਈ ਕੁਰਸੀ ਤੇ ਬੈਠ ਗਿਆ। ਹਰਦੇਵ ਆਪਣੀ ਧੀ ਬਾਰੇ ਸੋਚ ਰਿਹਾ ਸੀ ਕਿ ਕੀ ਬਣੂ ਮੇਰੀ ਧੀ ਦਾ। ਜਸਮੀਤ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ। ਗੁਰਮੀਤ ਨੂੰ ਹਸਪਤਾਲ ਵੇਖਣ ਗਈ ਜਸਮੀਤ ਦਾ ਬਲੱਡ ਘਟ ਗਿਆ। ਐਸੀ ਗੁਰਮੀਤ ਦੀ ਹਾਲਤ ਵੇਖ ਉਸ ਨੂੰ ਆਪਣੇ ਆਪ ਤੇ ਗੁੱਸਾ ਆ ਰਿਹਾ ਸੀ ਕਿ ਕਿਉਂ ਫੋਨ ਆਇਆ, ਕਾਸ਼ ਮੈਂ ਫੋਨ ਹੀ ਨਾ ਚੱਕਦੀ। ਪਰ ਹੁਣ ਜਿਹੜਾ ਕੁਝ ਹੋਣਾ ਸੀ ਉਹ ਹੋ ਚੁੱਕਿਆ ਸੀ, ਹੋਣੀ ਨੂੰ ਕੌਣ ਟਾਲ ਸਕਦਾ। ਮਹੀਨੇ ਕੁ ਬਾਅਦ ਗੁਰਮੀਤ ਨੂੰ ਛੁੱਟੀ ਮਿਲੀ। ਗੁਰਮੀਤ ਨੂੰ ਵੀਲ ਚੇਅਰ ਤੇ ਬੈਠਾ ਵੇਖ ਮਾਂ ਰੋਣੋਂ ਨਾ ਚੁੱਪ ਹੋਵੇ। ਬੇ ਪੁੱਤਾ, ਤੈਨੂੰ ਕਿਹਦੀ ਨਜ਼ਰ ਲੱਗ ਗਈ? ਚੰਗਾ ਭਲਾ ਸੀ ਤੂੰ, ਵਿਆਹ ਤੋਂ ਬਾਅਦ ਐ ਹੋ ਗਿਆ। ਖਰੇ ਕਿਹੋ ਜਿਹੇ ਕਰਮ ਲੈ ਕੇ ਆਈ ਹੈ ਇਹ ਕੜਮੀ। ਗੁਰਮੀਤ, ਮਾਂ ਜਸਮੀਤ ਨੂੰ ਕਿਉਂ ਦੋਸ਼ ਦਿੰਨੀ ਆ? ਇਹਨੇ ਦੱਸ ਕੀ ਆਪ ਵਿੱਚ ਮਰਵਾਇਆ ਮੈਨੂੰ? ਇਹ ਤਾਂ ਮੇਰੀ ਗਲਤੀ ਸੀ। ਮਾਂ, ਐਡੀ ਕੀ ਅੱਗ ਲੱਗੀ ਸੀ ਇਹਨੂੰ ਗੱਲ ਕਰਨ ਦੀ? ਜੇ ਬਾਹਲਾ ਹੇਜ ਆਉਂਦਾ ਸੀ ਇੱਥੇ ਹੀ ਆ ਜਾਂਦੀ, ਨਾ ਰਹਿੰਦੀ ਪੇਕੇ। ਗੁਰਮੀਤ ਦੇ ਪਾਪਾ ਨੇ ਬੋਲੀ ਜਾਂਦੀ ਗੁਰਮੀਤ ਦੀ ਮਾਂ ਨੂੰ ਮਸਾਂ ਚੁੱਪ ਕਰਵਾਇਆ, ਪਰ ਉਹਦਾ ਵੀ ਮਨ ਅੰਦਰੋਂ ਬਹੁਤ ਦੁਖੀ ਸੀ। ਜਸਮੀਤ ਨੂੰ ਆਪਣੀ ਜ਼ਿੰਦਗੀ ਬੇਕਾਰ ਜਿਹੀ ਲੱਗਣ ਲੱਗੀ। ਹੁਣ ਉਸਦਾ ਜ਼ਿੰਦਗੀ ਤੋਂ ਮਨ ਅੱਕ ਚੁੱਕਿਆ ਸੀ। ਉਹਦਾ ਦਿਲ ਕਰਦਾ ਸੀ ਕਿ ਖੁਦਕੁਸ਼ੀ ਕਰ ਲਵੇ। ਗੁਰਮੀਤ ਨੇ ਜਸਮੀਤ ਦਾ ਹੱਥ ਫੜਿਆ ਤੇ ਬੋਲਿਆ, ਜਸਮੀਤ, ਮੈਂ ਤੈਨੂੰ ਕੁਝ ਨਹੀਂ ਬੋਲਿਆ। ਤੂੰ ਮਾਂ ਦੀਆਂ ਗੱਲਾਂ ਦਾ ਗੁੱਸਾ ਨਾ ਕਰ, ਉਹ ਮੇਰੇ ਕਰਕੇ ਹੀ ਘਾਬਰ ਜਾਂਦੀ ਆ। ਮੈਂ ਚਾਹੁੰਦਾ ਕਿ ਤੂੰ ਮੇਰਾ ਜ਼ਿੰਦਗੀ ਭਰ ਸਾਥ ਨਿਭਾਵੇਂ, ਬਸ ਮੈਨੂੰ ਤੇਰਾ ਸਾਥ ਚਾਹੀਦਾ। ਜਸਮੀਤ ਗੁਰਮੀਤ ਦੀਆਂ ਕਈਆਂ ਗੱਲਾਂ ਤੇ ਫਿਰ ਲਾਚਾਰ ਹੋ ਜਾਂਦੀ ਆ। ਜਸਮੀਤ ਦੀ ਜਿੱਦ ਦੋ ਪਾਸੇ ਫਸੀ ਹੋਈ ਸੀ, ਪਰ ਢਿੱਡ ਵਿੱਚ ਪਲ ਰਹੀ ਗੁਰਮੀਤ ਦੇ ਬੱਚੇ ਬਾਰੇ ਸੋਚਦੀ ਕਿ ਚੱਲ ਮੇਰੇ ਜਵਾਕ ਸਹਾਰੇ ਦਿਨ ਲੰਘ ਜਾਇਆ ਕਰਨੇ ਆ। ਜਸਮੀਤ ਦੀ ਮਾਂ ਗੁਰਮੀਤ ਦਾ ਪਤਾ ਲੈਣ ਆਈ। ਗੱਲੀਂ ਬਾਤੀਂ ਲੱਗਦਾ ਸੀ ਕਿ ਜਸਮੀਤ ਨੂੰ ਉਹ ਆਪਣੇ ਪਿੰਡ ਲਿਜਾਣਾ ਚਾਹੁੰਦੇ ਆ। ਇਕੱਲੇ ਬੈਠੀ ਜਸਮੀਤ ਨੂੰ ਮਾਂ ਨੇ ਕਿਹਾ, ਪੁੱਤ ਆਪਦੇ ਕੰਨੀਂ ਵੇਖ, ਐਡੀ ਭਰੀ ਜਵਾਨੀ ਬੰਦੇ ਬਿਨ ਕੱਢਣੀ ਬਹੁਤ ਔਖੀ ਆ। ਕੀ ਤੇਰੀ ਉਮਰ ਆ? ਕੀ ਖਾਇਆ ਹੰਢਾਇਆ ਤੂੰ? ਮੈਂ ਤਾਂ ਕਹਿੰਦੀ ਆ ਪੁੱਤ ਤੂੰ ਸਫਾਈ ਕਰਾ ਦੇ, ਅਜੇ 2-3 ਕੁ ਮਹੀਨੇ ਹੀ ਲੰਘੇ ਆ। ਜਸਮੀਤ, ਨਾ ਮਾਂ, ਤੂੰ ਇਹ ਗੱਲ ਨਾ ਕਹਿ, ਮੇਰਾ ਬੰਦਾ ਜਿਉਂਦਾ, ਆਪਣੇ ਜਵਾਕ ਨਾਲ ਹੀ ਮਨ ਪਰਚਾ ਲਿਆ ਕਰਨਾ ਮੈਂ। ਮਾਂ, ਵੇਖ ਲੈ ਪੁੱਤ, ਹੁਣ ਤੂੰ ਮੰਨ ਜਾ ਮੇਰੀ ਗੱਲ, ਨਹੀਂ ਉਮਰ ਕੱਢਣੀ ਬਹੁਤ ਔਖੀ ਆ, ਫਿਰ ਪਛਤਾਏਂਗੀ। ਹੁਣ ਤਾਂ ਕੋਈ ਤੇਰੇ ਨਾਲ ਵਿਆਹ ਵੀ ਕਰਵਾ ਲਊ। ਹਰਮੀਤ ਨੂੰ ਵੀ ਬਹੁਤ ਦੁੱਖ ਸੀ ਜਸਮੀਤ ਦਾ, ਪਰ ਕਰ ਕੀ ਸਕਦਾ ਸੀ?
ਕਈ ਵਾਰ ਜਸਮੀਤ ਵੱਲ ਵੇਖ ਉਹਨੂੰ ਤਰਸ ਆ ਜਾਂਦਾ ਕਿ ਕੀ ਕਰੂਗੀ ਵਿਚਾਰੀ, ਕਿਉਂਕਿ ਹਰ ਔਰਤ ਤੇ ਮਰਦ ਵਿੱਚ ਅਜਿਹੀਆਂ ਭਾਵਨਾਵਾਂ ਜਾਂ ਸਰੀਰਕ ਲੋੜਾਂ ਪੂਰਾ ਕਰਨ ਵਾਲਾ ਵੀ ਹੋਣਾ ਜ਼ਰੂਰੀ ਹੁੰਦਾ। ਜਸਮੀਤ ਦੀ ਭੈਣ ਕੋਮਲ ਨੂੰ ਦੁੱਖ ਤਾਂ ਸੀ, ਪਰ ਜਦੋਂ ਹਰਮੀਤ ਇਹ ਗੱਲ ਕਹਿੰਦਾ ਕਿ ਮੈਨੂੰ ਜਸਮੀਤ ਭਾਬੀ ਨੂੰ ਵੇਖ ਤਰਸ ਆਉਂਦਾ, ਤਾਂ ਕੋਮਲ ਹਰਮੀਤ ਨੂੰ ਕਹਿ ਦਿੰਦੀ ਕਿ ਜ਼ਿਆਦਾ ਜਸਮੀਤ ਦਾ ਹੇਜ ਨਾ ਕਰ, ਨਹੀਂ ਮੈਂ ਤੇਰੇ ਨਾਲ ਗੱਲ ਨਹੀਂ ਕਰਨੀ। ਹਰਮੀਤ ਕੋਮਲ ਨੂੰ ਬਹੁਤ ਪਿਆਰ ਕਰਦਾ ਸੀ। ਕੋਮਲ ਨਾਲ ਵਿਆਹ ਕਰਾਉਣਾ ਸੀ ਉਹਨੇ। ਹੁਣ ਤਾਂ ਜਸਮੀਤ ਨੂੰ ਵੀ ਪਤਾ ਸੀ। ਹਰਮੀਤ ਨੂੰ ਪਹਿਲਾਂ ਤਾਂ ਭਰੋਸਾ ਸੀ ਕਿ ਚਲ ਜਸਮੀਤ ਰਿਸ਼ਤਾ ਕਰਵਾ ਦੇਵੇਗੀ, ਪਰ ਹੁਣ ਉਹ ਸੋਚਦਾ ਕਿ ਭਾਬੀ ਤਾਂ ਪਹਿਲੋਂ ਹੀ ਉਦਾਸ ਆ, ਉਹਨੂੰ ਹੋਰ ਦੁਖੀ ਨਹੀਂ ਕਰਨਾ। ਹਰਮੀਤ ਆਪਣੇ ਡੈਡੀ ਨਾਲ ਹੀ ਕੰਮ ਕਰਵਾਉਣ ਲੱਗ ਪਿਆ ਸੀ ਵਰਕਸ਼ਾਪ ਦਾ। ਹਰਮੀਤ ਦੇ ਡੈਡੀ ਜਰਨੈਲ ਸਿੰਘ ਕੋਲ ਬਹੁਤ ਤਰ੍ਹਾਂ ਦੇ ਲੋਕ ਕੰਮ ਕਰਵਾਉਣ ਆਉਂਦੇ। ਇੱਕ ਦਿਨ ਜਰਨੈਲ ਦਾ ਜੰਡੀ ਦਾ ਯਾਰ ਭੂਰਾ ਉਸਦੇ ਕੋਲ ਆਇਆ। ਹਰਮੀਤ ਘਰੇ ਚਾਹ ਬਾਰੇ ਕਹਿਣ ਚਲਾ ਗਿਆ। ਜਰਨੈਲ, ਹੋਰ ਵੀ ਭੂਰੇ ਸੁਣਾ, ਕੋਈ ਗੱਲਬਾਤ? ਭੂਰਾ, ਗੱਲਾਂ ਬਾਤਾਂ ਕਾਹਦੀਆਂ ਬਈ, ਤੇਰੇ ਬਿਨਾਂ ਸੁੰਨੇ ਹੋ ਗਏ। ਗੁਰਮੀਤ ਵਾਲਾ ਤਾਂ ਬਹੁਤ ਮਾੜਾ ਹੋਇਆ। ਜਰਨੈਲ, ਉਸ ਦਾ ਭਾਣਾ ਤਾਂ ਮੰਨਣਾ ਪੈਣਾ। ਚੱਲ ਯਾਰ ਤੂੰ ਇਹ ਗੱਲਾਂ ਕਹਿ, ਮਨ ਨਾ ਉਦਾਸ ਕਰ। ਕੋਈ ਛੋਟੀ ਜਿਹੀ ਗੱਲ ਦੱਸ ਜਿਹੜੀ ਚਿੱਤ ਐਨ ਘੁੱਗੀ ਤਾ ਕਰ ਦੇ। ਭੂਰਾ, ਆਦਤਾਂ ਨਹੀਂ ਗਈਆਂ ਤੇਰੀਆਂ ਵੀ। ਓਏ ਤੇਰੀ ਉਹ ਬਲੌਰੀ ਅੱਖ ਵਾਲੀ ਪੰਮੋ ਪੁੱਛਦੀ ਸੀ, ਕਹਿੰਦੀ ਆਇਆ ਨੀ ਆੜੀ। ਜਰਨੈਲ, ਤੂੰ ਦੱਸਣਾ ਸੀ ਫਿਰ। ਭੂਰਾ, ਲੈ ਉਹਨੂੰ ਤਾਂ ਪਤਾ ਉਸ ਗੱਲ ਦਾ, ਪਰ ਜਿਹੜੀ ਚਾੜ ਤੇ ਤੂੰ ਉਹਨੂੰ ਲਾਇਆ ਉਹ ਤਾਂ ਉਵੇਂ ਪੁੱਛਦੀ ਸੀ। ਗੱਲ ਕਹਿ ਭੂਰੇ ਨੇ ਜਰਨੈਲ ਨੂੰ ਅੱਖ ਮਾਰੀ। ਜਰਨੈਲ, ਇਹ ਵੀ ਬਾਹਮਣੀ ਲੋਟ ਨਹੀਂ ਆਉਂਦੀ। ਉਹ ਪਤੰਦਰਾ ਵੇਖ ਲਾ, ਆਪਣਾ ਦੱਬਿਆ ਸ਼ਿਕਾਰ ਕਿਸੇ ਹੋਰ ਵੱਲ ਨਹੀਂ ਸਿਰੀ ਚੱਕਦਾ। ਭੂਰਾ, ਖੌਰੇ ਕੀ ਗਿੱਦੜ ਸਿੰਗੀ ਸੰਘਾਉਂਦਾ, ਪਤੰਦਰਾ ਸਾਨੂੰ ਵੀ ਦੱਸ ਦੇ ਕਿਹੜੀ ਮੋਹਣੀ ਮਾਇਆ ਲਵਾਈ ਆ ਤੂੰ। ਜਰਨੈਲ, ਪ੍ਰਾਈਵੇਟ ਗੱਲਾਂ ਤੈਨੂੰ ਦੱਸਦੀ ਆਂ, ਫਿਰ ਜਰਨੈਲ ਨੂੰ ਕੌਣ ਯਾਦ ਕਰੂ? ਦੋਹੇ ਹੱਸ ਪਏ। ਸਾਉਣ ਦਾ ਮਹੀਨਾ ਕਾਲੀਆਂ ਬੱਦਲੀਆਂ ਲੋਕਾਂ ਦੇ ਮਨਾਂ ਵਿੱਚ ਮੀਂਹ ਦੀ ਆਸ ਜਗਾਉਂਦੀਆਂ, ਕਦੇ ਇਸ ਆਸ ਨੂੰ ਪੂਰਾ ਕਰ ਦਿੰਦੀਆਂ ਤੇ ਕਦੇ ਠੰਡੀ ਜਿਹੀ ਹਵਾ ਦਾ ਬੁੱਲਾ ਦੇ ਕੇ ਹੀ ਲੋਕਾਂ ਦੇ ਮਨ ਪਰਚਾ ਦਿੰਦੀਆਂ। ਹਰ ਪੰਛੀ ਮੌਜ ਬਹਾਰਾਂ ਮਾਣ ਰਿਹਾ ਸੀ। ਵਿਹਲੀ ਪਈ ਉਜਾੜ ਥਾਂ ਤੇ ਵੀ ਘਾਹ ਬੂਟੀ ਉੱਗ ਆਈ ਸੀ। ਹਰਿਆਲੀ ਹਰ ਪਾਸੇ, ਹਰਿਆਲੀ ਨਾਲ ਅੱਖਾਂ ਚਮਕ ਉੱਠਦੀਆਂ ਸੀ। ਕਈ ਥਾਈਂ ਸਾਉਣ ਦੇ ਪਈ ਮੀਂਹ ਨਾਲ ਕਾਮੇ ਬਹੁਤ ਖੁਸ਼ ਸੀ ਤੇ ਜ਼ਿਮੀਂਦਾਰ ਆਪਣੇ ਝੋਨੇ ਦੀ ਫਸਲ ਵਿੱਚ ਮੀਂਹ ਦਾ ਪਿਆ ਪਾਣੀ ਵੇਖ ਖੁਸ਼ ਸਨ। ਪਰ ਜਸਮੀਤ ਨੂੰ ਆਪਣੀ ਜ਼ਿੰਦਗੀ ਰੋਹੀ ਬੀਆਬਾਨ ਵਰਗੀ ਲੱਗ ਰਹੀ ਸੀ, ਜਿੱਥੇ ਕਿਤੇ ਕੋਈ ਆਸ ਦੀ ਬੂੰਦ ਡਿੱਗਣ ਦੀ ਵੀ ਆਸ ਨਹੀਂ ਸੀ। ਤੀਹਾਂ ਦਾ ਤਿਉਹਾਰ ਸੀ। ਜਸਮੀਤ ਦੀ ਸੱਸ ਆਪਣੇ ਰੋਹਬ ਨਾਲ ਜਸਮੀਤ ਨੂੰ ਪੇਕੇ ਭੇਜਣਾ ਚਾਹੁੰਦੀ ਸੀ, ਪਰ ਗੁਰਮੀਤ ਨੇ ਜਸਮੀਤ ਨੂੰ ਪਿਆਰ ਦਾ ਵਾਸਤਾ ਪਾ ਰੋਕ ਲਿਆ।
ਸੱਸ ਜਸਮੀਤ ਉੱਪਰ ਪੂਰਾ ਜ਼ਹਿਰ ਕੱਢਦੀ ਮਨ ਹੀ ਮਨ ਵਿੱਚ ਸੋਚਦੀ ਕਿ ਇਹ ਆਪਣੇ ਪੇਕੇ ਚਲੀ ਜਾਵੇ, ਬਸ ਮੈਨੂੰ ਤਾਂ ਜਵਾਕ ਹੋਣ ਤੱਕ ਮਤਲਬ ਆ। ਜੇ ਮੁੰਡਾ ਹੋ ਗਿਆ ਚਾਈਂ ਚਾਈਂ ਆਪਦੇ ਕੋਲ ਰੱਖ ਲਊਂ, ਕੁੜੀ ਹੋਈ ਤਾਂ ਕਹਿ ਦੂੰ ਇਹਨੂੰ ਨਾਲ ਹੀ ਲੈ ਜਾ, ਅਸੀਂ ਕੀ ਕਰਨੀ ਆ। ਦੂਜੇ ਦਿਨ ਜਸਮੀਤ ਗੁਰਮੀਤ ਦੇ ਪਿੰਡੇ ਤੇ ਡਾਕਟਰ ਦੁਆਰਾ ਦਿੱਤੇ ਤੇਲ ਦੀ ਮਾਲਿਸ਼ ਕਰ ਰਹੀ ਸੀ ਕਿ ਬਾਹਰੋਂ ਉਹਨਾਂ ਦੀ ਗੁਆਂਢਣ ਪ੍ਰੀਤ ਨੇ ਆਵਾਜ਼ ਮਾਰੀ। ਗੁਰਮੀਤ ਨੇ ਕਿਹਾ ਕਿ ਤੂੰ ਬਾਹਰ ਜਾ ਕੇ ਗੱਲ ਸੁਣ, ਤੇਰੀ ਸਹੇਲੀ ਆਈ ਆ। ਜਸਮੀਤ ਬਾਹਰ ਆਈ ਤਾਂ ਵੇਖਿਆ ਕਿ ਪ੍ਰੀਤ ਆਪਣੇ ਨਾਲ ਇੱਕ ਵੰਗਾਂ ਪਵਾਉਣ ਵਾਲੀ ਵਣਜਾਰਨ ਨੂੰ ਨਾਲ ਲੈ ਕੇ ਆਈ ਸੀ। ਨੀ ਜਸਮੀਤ, ਆ ਵੇਖ, ਅੱਜ ਆਂਟੀ ਆਈ ਆ ਆਪਣੇ ਮੁਹੱਲੇ ਵੰਗਾਂ ਪਵਾਉਣ, ਆਜਾ ਤੂੰ ਵੀ ਵੇਖ ਲਾ ਕਿਹੋ ਜਿਹੀਆਂ ਚੂੜੀਆਂ ਪਵਾਉਣੀਆਂ। ਜਸਮੀਤ, ਪ੍ਰੀਤ ਤੂੰ ਵੇਖ ਲਾ, ਮੇਰੇ ਕੋਲ ਤਾਂ ਬਹੁਤ ਪਈਆਂ। ਪ੍ਰੀਤ, ਲੈ ਪਈਆਂ ਤਾਂ ਮੇਰੇ ਕੋਲ ਵੀ ਆ, ਪਰ ਅੱਜ ਤੇਰੇ ਜੇਠ ਨੇ ਕਿਹਾ, ਕਹਿੰਦਾ ਨਵੀਆਂ ਵੰਗਾਂ ਤੇ ਹੋਰ ਸਮਾਨ ਲੈ ਲਵੀਂ। ਜਸਮੀਤ ਸੋਚ ਰਹੀ ਸੀ ਕਿ ਮੇਰੇ ਤਾਂ ਚਾਅ ਮਰ ਚੁੱਕੇ ਆ, ਕਿੱਥੇ ਤਾਂ ਸੱਸ ਨੇ ਕਹਿਣਾ ਸੀ ਕਿ ਮੇਰੇ ਪੁੱਤ ਦਾ ਘਰ ਵਸਦਾ ਰਹੇ, ਪਰ ਇੱਥੇ ਤਾਂ ਘਰ ਉਜਾੜਨ ਤੇ ਲੱਗੇ ਹੋਏ ਆ। ਜੇ ਮੇਰੀ ਥਾਂ ਕੋਈ ਹੋਰ ਹੁੰਦੀ ਕਦੋਂ ਦੀ ਛੱਡ ਕੇ ਤੁਰ ਜਾਂਦੀ, ਪਰ ਮੈਂ ਆਪਣੇ ਮਾਪਿਆਂ ਬਾਰੇ ਸੋਚ ਰਹੀ ਹਾਂ ਕਿ ਕਿੰਨਾ ਕਰਜ਼ਾ ਲੈ ਕੇ ਮਸਾਂ ਮੈਨੂੰ ਵਿਦਾ ਕੀਤਾ, ਹੁਣ ਹੋਰ ਦੁੱਖ ਨਹੀਂ ਮੈਂ ਦੇ ਸਕਦੀ ਉਹਨਾਂ ਨੂੰ। ਫਿਰ ਗੁਰਮੀਤ ਵੀ ਤਾਂ ਮੈਨੂੰ ਬਹੁਤ ਪਿਆਰ ਕਰਦਾ। ਸੋਚਾਂ ਸੋਚਦੀ ਨੂੰ ਪ੍ਰੀਤ ਨੇ ਹਲੂਣਿਆ। ਜਸਮੀਤ, ਮੈਂ ਤਾਂ ਪ੍ਰੀਤ ਆਹ ਵਾਲੀਆਂ ਮਲਟੀ ਸ਼ੇਡ ਵਾਲੀਆਂ ਹੀ ਲੈ ਲੈਣੀ ਆ। ਜਸਮੀਤ ਨੂੰ ਖੁਸ਼ ਵੇਖ ਸੱਸ ਬੋਲੀ, ਆਹੋ ਇਹਨੂੰ ਅੱਗ ਲੱਗੀ ਆ ਸ਼ਿੰਗਾਰ ਕਰਨ ਦੀ, ਮੁੰਡਾ ਮੇਰਾ ਮੰਜੇ ਤੇ ਪਿਆ ਨਹੀਂ ਦਿਸਦਾ ਇਹਨੂੰ, ਇਹਨੂੰ ਆਸਮਾਨ ਦੀ ਅੱਗ ਲੱਗੀ ਆ। ਜਸਮੀਤ ਨੇ ਸੱਸ ਦੀ ਗੱਲ ਨੂੰ ਅਣਗੌਲਿਆ ਕਰ ਦਿੱਤਾ ਤੇ ਵੰਗਾਂ ਚੜਵਾ ਲਈਆਂ। ਹਜੇ ਅੱਲੜਪੁਣੇ ਵਿੱਚ ਤਾਂ ਸੀ ਜਸਮੀਤ, ਉਹਨੇ ਤਾਂ ਹਜੇ ਵਿਆਹ ਵਾਲੇ ਚਾਅ ਵੀ ਨਹੀਂ ਸੀ ਪੂਰੇ ਕੀਤੇ ਕਿ ਗੁਰਮੀਤ ਦੇ ਸੱਟ ਲੱਗ ਗਈ ਸੀ। ਪ੍ਰੀਤ, ਨੀ ਜਸਮੀਤ ਇੱਕ ਗੱਲ ਦੱਸਾਂ, ਆਹ ਵੇਖ ਲਾ ਦਰਜਨ ਦਰਜਨ ਪਵਾਈਆਂ ਵੰਗਾਂ, ਤੜਕੇ ਵੇਖ ਲਈਂ ਦੋ ਦੋ ਤਿੜਕੀਆਂ ਹੋਣਗੀਆਂ। ਪ੍ਰੀਤ ਨੇ ਮੁਸਕੜੀਆਂ ਹੱਸਦੀ ਨੇ ਜਸਮੀਤ ਦੇ ਮੋਢਾ ਮਾਰਿਆ। ਜਸਮੀਤ ਨੇ ਮਨ ਅੰਦਰ ਹੀ ਇੱਕ ਹੌਂਕਾ ਲਿਆ। ਸ਼ਾਮ ਹੋਈ ਤੋਂ ਧਾਰਾਂ ਕੱਢਦੀ ਜਸਮੀਤ ਦੀਆਂ ਛਣਕਦੀਆਂ ਵੰਗਾਂ ਜਰਨੈਲ ਦੇ ਲੂੰ ਕੰਡੇ ਖੜੀਆਂ ਕਰ ਰਹੀਆਂ ਸੀ। ਜਸਮੀਤ, ਡੈਡੀ ਜੀ ਤੁਸੀਂ ਦੁੱਧ ਡੇਅਰੀ ਵਿੱਚ ਪਾਓ, ਤੁਹਾਡੇ ਆਉਂਦਿਆਂ ਮੈਂ ਰੋਟੀ ਪਕਾ ਲੈਣੀ ਆ। ਮੰਮੀ ਜੀ ਅੱਜ ਗਏ ਆ ਨੰਬਰਦਾਰਾਂ ਨੇ ਜਗਰਾਤਾ ਕਰਵਾਇਆ। ਜਰਨੈਲ ਮੁੱਛਾਂ ਵਿੱਚ ਹੱਸਦਾ ਤੇ ਕੰਧੌਲੀ ਤੇ ਪਿਆ ਡੋਲੂ ਚੁੱਕਣ ਲੱਗਾ ਬੋਲਦਾ, ਜਸਮੀਤ ਤੂੰ ਹੌਸਲਾ ਨਾ ਛੱਡੀਂ ਗੁਰਮੀਤ ਕਰਕੇ, ਆਪਾਂ ਰਲ ਮਿਲ ਕੇ ਟਾਈਮ ਪਾਸ ਕਰ ਲਾਂਗੇ।
ਜਸਮੀਤ ਨੂੰ ਜਰਨੈਲ ਦੀਆਂ ਗੱਲਾਂ ਦਾ ਨਹੀਂ ਸੀ ਪਤਾ ਕਿ ਕਿੱਥੋਂ ਬੋਲ ਰਿਹਾ। ਉਹਨੇ ਹੰਗੂਰਾ ਭਰਿਆ। ਜਰਨੈਲ ਨੂੰ ਲੱਗਿਆ ਕਿ ਗੱਲ ਬਣੂਗੀ। ਵਰਕਸ਼ਾਪ ਦਾ ਨਿੱਕਾ ਮੋਟਾ ਕੰਮ ਵੇਖ ਹਰਮੀਤ ਵੀ ਆ ਗਿਆ। ਜਸਮੀਤ ਨੇ ਰੋਟੀ ਫੜਾਈ। ਜਦੋਂ ਜਰਨੈਲ ਨੂੰ ਫੜਾਉਣ ਗਈ ਤਾਂ ਹਰਮੀਤ ਨੇ ਥਾਲੀ ਹੱਥ 'ਚੋਂ ਫੜੀ ਤੇ ਕਿਹਾ ਕਿ ਭਾਬੀ, ਮੈਂ ਫੜਾਉਣਾ। ਹਰਮੀਤ ਨੂੰ ਪਤਾ ਸੀ ਕਿ ਡੈਡੀ ਦੀ ਦਾਰੂ ਪੀਤੀ ਹੋਈ ਆ। ਜਸਮੀਤ ਆਪਣੇ ਕਮਰੇ ਵਿੱਚ ਗਈ। ਰਾਤ ਕਾਫੀ ਹੋ ਚੁੱਕੀ ਸੀ, ਪਰ ਉਸ ਨੂੰ ਨੀਂਦ ਨਹੀਂ ਸੀ ਆ ਰਹੀ। ਵਾਰ-ਵਾਰ ਆਪਣੀ ਗੁਆਂਢ 'ਚੋਂ ਲੱਗਦੀ ਜਠਾਣੀ ਪ੍ਰੀਤ ਦੀ ਗੱਲ ਸੋਚ ਰਹੀ ਸੀ ਕਿ ਉਹ ਆਪਣੇ ਜੀਵਨ ਵਿੱਚ ਕਿੰਨੀ ਸੁਖੀ ਆ, ਕਿੰਨੀ ਆਨੰਦਮਈ ਜ਼ਿੰਦਗੀ ਜਿਉ ਰਹੀ ਆ। ਤੇ ਮੈਂ ਵੰਗਾਂ ਤਾਂ ਚੜਵਾ ਲਈਆਂ, ਪਰ ਇਹ ਤਿੜਕਣਗੀਆਂ ਕਿਵੇਂ? ਮੈਂ ਕਿਵੇਂ ਕਿਸੇ ਨੂੰ ਚਾਅ ਨਾਲ ਦੱਸੂੰ ਵੀ ਰਾਤੀਂ ਮੇਰੀਆਂ ਵੀ ਦੋ ਵੰਗਾਂ ਤਿੜਕ ਗਈਆਂ। ਜਸਮੀਤ ਦੇ ਕੋਏ ਦਰਦ ਦੇ ਹੰਝੂਆਂ ਨਾਲ ਭਰ ਆਏ। ਲੰਮਾ ਹੌਂਕਾ ਲਿਆ। ਗੁਰਮੀਤ ਨੂੰ ਸੁਣ ਗਿਆ ਸੀ। ਆਪਣੀ ਕਮਜ਼ੋਰੀ ਤੇ ਪਰਦਾ ਪਾਉਣ ਲਈ ਗੁਰਮੀਤ ਨੇ ਜਸਮੀਤ ਨੂੰ ਕਿਹਾ, ਨਾ ਜਸਮੀਤ, ਤੂੰ ਇੰਨਾ ਖੁੱਲ੍ਹ ਕੇ ਹਰਮੀਤ ਨਾਲ ਹੱਸਦੀ ਆਂ, ਕੀ ਗੱਲ? ਜੇ ਮੈਂ ਆਰੀ ਹੋ ਗਿਆ, ਤੂੰ ਹੁਣ ਉਹਦੇ ਨਾਲ ਖੜਮਸਤੀਆਂ ਕਰਨੀਆਂ? ਇਹ ਨਾ ਸੋਚੀਂ ਵੀ ਤੂੰ ਮੇਰੇ ਬਾਅਦ ਉਹਦੇ ਨਾਲ ਇਹੋ ਜਿਹਾ ਕੁਝ ਕਰੇ ਤੇ ਰਿਸ਼ਤੇਦਾਰ ਕਹਿਣ ਘਰ ਦੀ ਇੱਜ਼ਤ ਘਰ 'ਚ ਰੱਖ ਲਓ ਤੇ ਤੇਰਾ ਪੱਲਾ ਹਰਮੀਤ ਨੂੰ ਫੜਾ ਦੇਣਗੇ। ਇਹ ਗੱਲ ਦਿਮਾਗ 'ਚੋਂ ਕੱਢ ਦੇ। ਜਸਮੀਤ ਇੱਕ ਸਿਆਣੀ ਧੀ ਸੀ। ਉਹਨੂੰ ਪਤਾ ਸੀ ਕਿ ਗੁਰਮੀਤ ਗੁੱਸੇ ਵਿੱਚ। ਉਹ ਚੁੱਪ ਕਰਕੇ ਗੱਲਾਂ ਸੁਣ ਰਹੀ ਸੀ ਤੇ ਗੁਰਮੀਤ ਵੱਲ ਮੂੰਹ ਕਰਕੇ ਪੈ ਗਈ, ਜਿਵੇਂ ਉਹ ਸਾਰੀਆਂ ਗੱਲਾਂ ਤੋਂ ਅਣਜਾਣ ਇੱਕ ਗੂੰਗੀ ਬੋਲੀ ਔਰਤ ਹੋਵੇ। ਜਰਨੈਲ ਸਿੰਘ ਆਪਣੇ ਮੰਜੇ ਤੇ ਉੱਠਿਆ ਤੇ ਗੁਰਮੀਤ ਕੇ ਕਮਰੇ ਵੱਲ ਨੂੰ ਚਲਿਆ ਗਿਆ। ਕਮਰੇ ਦੀ ਖੁੱਲ੍ਹੀ ਬਾਰੀ ਵੱਲ ਜਦ ਵਧਣ ਲੱਗਿਆ ਤਾਂ ਇੰਨੇ ਨੂੰ ਬਾਹਰਲਾ ਗੇਟ ਖੜਕਿਆ। ਜਰਨੈਲ ਭੱਜ ਕੇ ਓਨੇ ਪੈਰੀਂ ਮੰਜੇ ਤੇ ਪੈ ਗਿਆ। ਹਰਮੀਤ ਨੇ ਬਾਰ ਖੋਲ੍ਹਿਆ ਤਾਂ ਮਾਂ ਨੂੰ ਪੁੱਛਿਆ, ਤੂੰ ਤਾਂ ਮਾਂ ਕਹਿੰਦੀ ਸੀ ਲੇਟ ਆਊਂ। ਮਾਂ, ਮੈਂ ਕਿਹਾ ਮੁਟਿਆਰ ਨੂੰ ਕੱਲੀ ਘਰੇ ਆ, ਉਲਾਂਭੇ ਤੋਂ ਡਰਦੀ ਹੀ ਆ ਗਈ ਮੈਂ ਤਾਂ। ਜਰਨੈਲ ਚੁੱਪ ਕਰਕੇ ਪਿਆ ਸੀ, ਜਿਵੇਂ ਪਤਾ ਨਹੀਂ ਕਿੰਨੇ ਕੁ ਟਾਈਮ ਦਾ ਘੋਕ ਸੁੱਤਾ ਪਿਆ ਸੀ। ਜਸਮੀਤ ਆਪਣੇ ਮਨ ਵਿੱਚ ਸੋਚ ਰਹੀ ਸੀ ਕਿ ਲੋਕਾਂ ਦੀਆਂ ਕੁੜੀਆਂ ਦੀ ਕਿਸਮਤ 'ਚ ਕਿੰਨੀ ਚੰਗੀ ਲਿਖੀ ਆ। ਫਿਰ ਇੱਕਦਮ ਸੋਚਦੀ ਆ ਕਿ ਕਿਸਮਤ ਤਾਂ ਮੇਰੀ ਵੀ ਚੰਗੀ ਬਣ ਜਾਣੀ ਸੀ ਜੇ ਮੈਂ ਆਪਣੇ ਪਹਿਲੇ ਪਿਆਰ ਨੂੰ ਪ੍ਰਵਾਨ ਕਰ ਲੈਂਦੀ। ਜਸਮੀਤ ਦਾ 10ਵੀਂ ਦਾ ਨਤੀਜਾ ਆ ਗਿਆ ਸੀ। ਜਸਮੀਤ ਆਪਣੀ ਭੂਆ ਕੋਲ ਗਈ ਹੋਈ ਸੀ ਕਿ ਉਹਨਾਂ ਦੇ ਪਿੰਡ ਕਮਾਦ ਬਹੁਤ ਬੀਜਿਆ ਹੁੰਦਾ ਸੀ। ਜਸਮੀਤ ਆਪਣੀ ਭੂਆ ਦੀ ਕੁੜੀ ਨੂੰ ਨਾਲ ਲੈ ਕੇ ਖੇਤ ਚਲੀ ਜਾਂਦੀ। ਕੁਝ ਕੁ ਪੈਲੀ ਉਹਨਾਂ ਦੀ ਠੇਕੇ ਉੱਪਰ ਦਿੱਤੀ ਹੋਈ ਸੀ। ਜਿਨ੍ਹਾਂ ਕੋਲ ਠੇਕੇ ਤੇ ਪੈਲੀ ਸੀ, ਉਹਨਾਂ ਦਾ ਹੀ ਇੱਕ ਮੁੰਡਾ ਰਾਜਵੀਰ ਹਰ ਵੇਲੇ ਆਪਣੇ ਖੇਤਾਂ ਵਿੱਚ ਹੀ ਰਹਿੰਦਾ ਸੀ, ਪਰ ਉਹ ਡਰਦਾ ਬਹੁਤ ਸੀ। ਜਦੋਂ ਵੀ ਜਸਮੀਤ ਤੇ ਜੱਸੀ ਖੇਤ ਜਾਂਦੀਆਂ, ਉਹ ਤਰਪਕ ਜਾਂਦਾ। ਜਸਮੀਤ ਨੂੰ ਰਾਜਵੀਰ ਬਹੁਤ ਚੰਗਾ ਲੱਗਦਾ ਸੀ। ਉਹਦਾ ਦਿਲ ਕਰਦਾ ਸੀ ਕਿ ਉਹ ਰਾਜਵੀਰ ਨਾਲ ਗੱਲਾਂ ਕਰੇ। ਚੰਚਲ ਮਨ ਦੀ ਜਸਮੀਤ ਵਾਰ-ਵਾਰ ਰਾਜਵੀਰ ਨੂੰ ਡਰਾ ਦਿੰਦੀ। ਘਰ ਖੇਤ ਦੇ ਨਾਲ ਹੀ ਸੀ, ਤਾਂ ਕਰਕੇ ਹਰ ਰੋਜ਼ ਹੀ ਦੋਹੇ ਭੈਣਾਂ ਖੇਤ ਆ ਜਾਂਦੀਆਂ। ਬਾਕੀ ਜਸਮੀਤ ਨੂੰ ਰਾਜਵੀਰ ਨੂੰ ਮਿਲਣ ਦੀ ਤਾਂਘ ਖੇਤ ਲੈ ਆਉਂਦੀ। ਰਾਜਵੀਰ ਦੇ ਮਨ ਵਿੱਚ ਫੇਰ ਡਰ ਸੀ ਕਿ ਅੱਜ ਫੇਰ ਜਸਮੀਤ ਮੇਰੇ ਨਾਲ ਗੱਲ ਕਰਨ ਦਾ ਬਹਾਨਾ ਲੱਭੇਗੀ, ਪਰ ਮੈਂ ਕੀ ਕਹੂੰਗਾ ਉਸ ਨੂੰ, ਗੱਲ ਕਿਵੇਂ ਸ਼ੁਰੂ ਕਰੂੰਗਾ, ਆਪਣਾ ਦੁੱਖ ਕਿਵੇਂ ਦੱਸੂੰਗਾ। ਰਾਤ ਪਈ ਉਹ ਜਸਮੀਤ ਬਾਰੇ ਹੀ ਸੋਚ ਰਿਹਾ ਸੀ। ਸਾਜਰੇ ਉੱਠ ਰਾਜਵੀਰ ਨੇ ਬਲਦ ਗੱਡੀ ਆਪਣੇ ਖੇਤਾਂ ਵੱਲ ਹੱਕ ਲਈ। ਅੱਜ ਉਸਦਾ ਮਨ ਬਹੁਤ ਹੀ ਉਦਾਸ ਸੀ। ਵਾਰ-ਵਾਰ ਉਸਦਾ ਮਨ ਭਰ-ਭਰ ਆ ਰਿਹਾ ਸੀ। ਉਮਰ ਛੋਟੀ ਵਿੱਚ ਐਸਾ ਕੀ ਗਮ ਸੀ ਕਿ ਰਾਜਵੀਰ ਇਸ ਤਰ੍ਹਾਂ ਰਹਿ ਰਿਹਾ ਸੀ। ਦੁਪਹਿਰ ਦਾ ਵੇਲਾ, ਦੂਰੋਂ ਹੀ ਰਾਜਵੀਰ ਨੇ ਜਸਮੀਤ ਆਉਂਦੀ ਵੇਖ ਲਈ ਸੀ। ਅੱਜ ਤਾਂ ਜਸਮੀਤ ਨੇ ਵੱਖਰੇ ਹੀ ਢੰਗ ਨਾਲ ਵਾਲ ਵਾਹੇ ਹੋਏ ਸਨ। ਗੂੜ੍ਹੇ ਰੰਗ ਦਾ ਪਾਇਆ ਸੂਟ ਬਹੁਤ ਜੱਚ ਰਿਹਾ ਸੀ। ਰਾਜਵੀਰ ਇੱਕ ਵਾਰ ਅੱਖ ਦੇ ਕੋਇਆਂ ਵਿੱਚ ਦੀ ਜਸਮੀਤ ਵੱਲ ਝਾਕਿਆ, ਪਰ ਦੂਜੇ ਹੀ ਪਲ ਉਸਨੇ ਨੀਵੀਂ ਪਾ ਲਈ। ਪਰ ਜਸਮੀਤ ਨੂੰ ਪਤਾ ਲੱਗ ਗਿਆ, ਉਹ ਜੱਸੀ ਵਿੱਚ ਦੀ ਗੱਲਾਂ ਕੱਢਣ ਲੱਗੀ। ਜੱਸੀ, ਤੂੰ ਮੇਰੇ ਵੱਲ ਸਹੀ ਢੰਗ ਨਾਲ ਵੇਖਿਆ ਕਰ, ਐਵੇਂ ਕੋਇਆਂ ਵਿੱਚ ਦੀ ਤੇਰਾ ਮੇਰੇ ਵੱਲ ਝਾਕਣਾ ਮੈਨੂੰ ਚੰਗਾ ਨਹੀਂ ਲੱਗਦਾ। ਜੱਸੀ ਵੱਲ ਜਸਮੀਤ ਨੇ ਅੱਖ ਦੱਬੀ ਤਾਂ ਉਹ ਸਮਝ ਗਈ ਤੇ ਬੋਲੀ, ਯਾਰ ਮੇਰੀਆਂ ਅੱਖਾਂ ਹੀ ਐਵੇਂ ਦੀਆਂ, ਥੋੜਾ ਟੀਰਾ ਜਿਹਾ ਝਾਕਿਆ ਜਾਂਦਾ ਮੇਰੇ ਤੋਂ। ਜਸਮੀਤ, ਚੱਲ ਡਾਕਟਰ ਨੂੰ ਵਿਖਾ ਕੇ ਆਈਏ, ਆਏ ਤਾਂ ਕਿਸੇ ਨੇ ਪਿਆਰ ਨਹੀਂ ਕਰਨਾ ਤੈਨੂੰ। ਐਨੇ ਨੂੰ ਰਾਜਵੀਰ ਬੋਲਿਆ, ਵੇਖਣ ਵਾਲੇ ਦੀਆਂ ਨਜ਼ਰਾਂ ਪਿਆਰ ਵਾਲੀਆਂ ਹੋਣ। ਐਨੀ ਗੱਲ ਕਹਿ ਉਸਨੇ ਬਲਦ ਨੂੰ ਤੇਜ਼ ਭਜਾਇਆ। ਜਸਮੀਤ ਹੱਕੀ ਬੱਕੀ ਰਹਿ ਗਈ। ਉਹ ਧੰਨਵਾਦ ਜੀ ਸਾਰਿਆਂ ਦਾ ਅੱਜ ਦੀ ਕਹਾਣੀ ਸੁਣਨ ਦੇ ਲਈ। ਬਾਕੀ ਕੱਲ ਦੀ ਵੀਡੀਓ 'ਚ ਲੈ ਕੇ ਹਾਜ਼ਰ ਹੋਵਾਂਗੇ ਜੀ। ਬਨੇ ਰਹੋ ਚੈਨਲ ਦੇ ਨਾਲ, ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ।